ਇੱਕ ਗੱਲ ਦੱਸੋ, ਜਦ ਇਹ ਸ਼ੂਟਿੰਗ ਹੋਈ ਸੀਗੀ ਤਾਂ ਉਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਦੇ ਕੀ ਹਾਲਾਤ ਸੀਗੇ? ਵਪਾਰ ਵੀ ਚੱਲ ਰਿਹਾ ਸੀਗਾ, ਸਭ ਕੁਝ ਚੱਲ ਰਿਹਾ ਸੀਗਾ, ਤੇ ਇਸ 'ਚ ਦਿਲਜੀਤ ਦਾ ਕੀ ਕਸੂਰ ਹੈ? ਵੀ ਉਹਨੇ ਤਾਂ ਨਹੀਂ ਕੋਈ ਹਾਨੀਆ ਨੂੰ ਉਹ ਹਾਇਰ ਕਰਿਆ। ਆਪਾਂ ਤਾਂ ਨਹੀਂ ਸਮਝਦੇ ਜੀ ਉਹ ਗੱਦਾਰ ਹੈ, ਆਪਾਂ ਤਾਂ ਉਸ ਨੂੰ ਇੱਕ ਹੀਰੋ ਮੰਨਦੇ ਆ।
ਅੱਜ ਉਸੀ ਇਨਸਾਨ ਦੀ ਤੁਸੀਂ ਕਹਿ ਰਹੇ ਹੋ ਕਿ ਨਾਗਰਿਕਤਾ ਖਤਮ ਕਰ ਦਿਓ, ਤਾਂ ਮੈਂ ਤਾਂ ਇਸ ਨੂੰ ਕਿਸੇ ਤਰ੍ਹਾਂ ਜਾਇਜ਼ ਨਹੀਂ ਸਮਝਦਾ। ਪੋਲਿਟਿਕਸ ਹੈ ਭਾਜੀ, ਟੋਟਲ ਰਾਜਨੀਤੀ ਹੈ ਜੀ।
Daljit Dosanjh ਦੀ ਜੋ ਫਿਲਮ ਸੀਗੀ ਉਹ ਰਿਲੀਜ਼ ਹੋਣੀ ਚਾਹੀਦੀ ਹੈਗੀ ਹੈ।
ਤਾਂ ਦੇਸ਼ ਭਰ ਦੇ ਵਿੱਚ ਜਿੱਥੇ ਸਰਦਾਰ ਜੀ 3 ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਪਾਕਿਸਤਾਨੀ ਅਦਾਕਾਰ ਹਾਨੀਆ ਅਮੀਰ ਨੂੰ ਲੈ ਕੇ ਜਿੱਥੇ ਫਿਲਮ ਦੇ ਵਿੱਚ ਵਿਵਾਦ ਤਾਂ ਛਿੜ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਸਰਦਾਰ ਜੀ 3 ਫਿਲਮ ਜਿਹੜੀ ਆ ਉਹ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ। ਤਾਂ ਚਾਹੇ ਉਹ ਰਿਲੀਜ਼ਿੰਗ ਦੀ ਗੱਲ ਕੀਤੀ ਜਾਵੇ, ਚਾਹੇ ਉਹ ਦਲਜੀਤ ਦੀ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹ ਫਿਲਮ ਜਿਹੜੀ ਆ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ ਔਰ ਦਲਜੀਤ ਦੀ ਜਿਹੜੀ ਨਾਗਰਿਕਤਾ ਉਹ ਵੀ ਕੈਂਸਲ ਕਰ ਦੇਣੀ ਚਾਹੀਦੀ ਹੈ, ਭਾਵੇਂ ਉਹਦੇ ਉੱਤੇ, ਕਿਉਂਕਿ ਲਗਾਤਾਰ ਚਾਹੇ ਗਾਇਕਾਂ ਦੀ ਗੱਲ ਕੀਤੀ ਜਾਵੇ, ਚਾਹੇ ਬੀ ਪ੍ਰੈਂਕ ਹੋਵੇ, ਮੀਕਾ ਹੋਵੇ, ਤਾਂ ਹੋਰ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉਹ Daljit Dosanjh ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਹੈ। ਤਾਂ ਇਹਦੇ ਉੱਤੇ ਆਮ ਲੋਕਾਂ ਦਾ ਕੀ ਕਹਿਣਾ, ਲੋਕ ਚਾਹੁੰਦੇ ਨੇ ਕਿ ਫਿਲਮ ਰਿਲੀਜ਼ ਹੋਵੇ ਔਰ ਜਿਹੜੀ ਹੈ ਦਲਜੀਤ ਦੀ ਨਾਗਰਿਕਤਾ ਕੈਂਸਲ ਹੋਣੀ ਚਾਹੀਦੀ ਹੈ। ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਇਸ ਵੇਲੇ ਪਟਿਆਲਾ 'ਚ ਮੌਜੂਦ ਆ ਤਾਂ ਲੋਕ ਵੀ ਸਾਡੇ ਨਾਲ ਉਰੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਅਮਿਤ ਗੁਪਤਾ ਹੈ ਜੀ।
ਅਮਿਤ ਜੀ, ਕਿਸ ਤਰ੍ਹਾਂ ਦੇਖਦੇ ਹੋ ਸਰਦਾਰ ਜੀ 3 ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ, ਕਿਉਂਕਿ ਹਾਨੀਆ ਅਮੀਰ ਜਿਹੜੀ ਪਾਕਿਸਤਾਨੀ ਕਲਾਕਾਰ ਹੈ, ਤਾਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਫਿਲਮ ਜਿਹੜੀ ਹੈ ਉਹ ਪਹਿਲਾਂ ਸ਼ੂਟ ਹੋਈ ਸੀਗੀ, ਤਾਂ ਕੁਝ ਲੋਕ ਦਲਜੀਤ ਦੀ ਨਾਗਰਿਕਤਾ ਕੈਂਸਲ ਕਰਨ ਤੱਕ ਜਿਹੜਾ ਹੈਗਾ, ਤੁਸੀਂ ਕੀ ਵਿਚਾਰ ਰੱਖਦੇ ਹੋ?
ਦੇਖੋ ਜੀ, ਇਹ ਤਾਂ ਸਭ ਬੇਫਜ਼ੂਲ ਦੀਆਂ ਗੱਲਾਂ ਨੇ ਜੀ, ਜਿਹੜੇ ਨਾਗਰਿਕਤਾ ਕੈਂਸਲ ਕਰੇ। ਤੁਸੀਂ ਇੱਕ ਗੱਲ ਦੱਸੋ, ਜਦ ਇਹ ਸ਼ੂਟਿੰਗ ਹੋਈ ਸੀਗੀ ਤਾਂ ਉਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਦੇ ਕੀ ਹਾਲਾਤ ਸੀਗੇ? ਵਪਾਰ ਵੀ ਚੱਲ ਰਿਹਾ ਸੀਗਾ, ਸਭ ਕੁਝ ਚੱਲ ਰਿਹਾ ਸੀਗਾ, ਤੇ ਇਸ 'ਚ ਦਿਲਜੀਤ ਦਾ ਕੀ ਕਸੂਰ ਹੈ? ਵੀ ਉਹਨੇ ਤਾਂ ਨਹੀਂ ਕੋਈ ਹਾਨੀਆ ਨੂੰ ਉਹ ਹਾਇਰ ਕਰਿਆ। ਇਹ ਤਾਂ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਜਾਂ ਤਾਂ ਡਾਇਰੈਕਟਰ ਜਾਂ ਤਾਂ ਪ੍ਰੋਡਿਊਸਰ ਉਹ ਹਾਇਰ ਕਰਦੇ ਨੇ ਐਕਟਰੈਸ। ਦਲਜੀਤ ਜੀ ਨੇ ਤਾਂ ਆਪਣੀ ਇੱਕ ਸਟੋਰੀ ਦੇਖੀ ਤਾਂ ਸਟੋਰੀ ਨੂੰ ਉਹਨਾਂ ਨੇ ਸਾਈਨ ਕਰਿਆ ਤੇ ਇੱਕ ਸੀਰੀਜ਼ ਆਪਣੀ ਅੱਗੇ ਕੰਟੀਨਿਊ ਕਰੀ ਉਸ ਚੀਜ਼ ਦੀ। ਦੂਜੀ ਗੱਲ ਇੱਕ ਇਹ ਹੈਗਾ ਵੀ ਦੇਖੋ ਜੀ, ਦਿਲਜੀਤ ਹਿੰਦੁਸਤਾਨ ਦਾ ਮਾਣ ਹੈ, ਇੱਕ ਸ਼ਾਨ ਹੈ, ਤੇ ਜਦ ਤੁਸੀਂ ਦੇਖੋਗੇ ਤਾਂ ਉਹ ਦਲਜੀਤ ਨੇ ਦੇਸ਼ ਦਾ ਨਾਮ ਇੰਨਾ ਰੌਸ਼ਨ ਕਰਿਆ ਅੱਜ ਦੇ ਦਿਨਾਂ ਦੇ ਵਿੱਚ, ਤਾਂ ਹੁਣ ਤੁਸੀਂ ਇਹ ਕਹਿੰਦੇ ਹੋ ਵੀ ਉਹ ਗੱਦਾਰ ਹੋ ਗਿਆ। ਆਪਾਂ ਤਾਂ ਨਹੀਂ ਸਮਝਦੇ ਜੀ ਉਹ ਗੱਦਾਰ ਹੈ, ਆਪਾਂ ਤਾਂ ਉਸ ਨੂੰ ਇੱਕ ਹੀਰੋ ਮੰਨਦੇ ਆ। ਤੁਸੀਂ ਦੇਖੋ ਅੱਜ ਦੀ ਡੇਟ ਦੇ ਵਿੱਚ ਵੀ ਜਿੰਨਾ ਵੀ ਯੂਥ ਹੈ ਉਹ ਅੱਜ ਵੀ ਦਿਲਜੀਤ ਨੂੰ ਇੰਨਾ ਪਸੰਦ ਕਰਦਾ। ਤੁਸੀਂ ਜਦ ਵੀ ਉਹਦਾ ਦੇਖੋ, ਪਿੱਛੇ ਹੁਣ ਤੁਸੀਂ ਦੇਖਿਆ ਹੋਣਾ ਉਹਦਾ ਟੂਰ ਚੱਲਿਆ ਸੀਗਾ ਇਲੂਮੀਨਾਟੀ, ਕਿੰਨਾ ਨੌਜਵਾਨ ਸੀਗਾ ਜਿਹੜਾ ਕਿ ਉਸ ਨੂੰ ਦੇਖਣ ਲਈ ਦੂਰ ਦੂਰ ਤੋਂ ਪਹੁੰਚਿਆ ਸੀਗਾ ਹਰ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਉਹਦੇ ਟੂਰ ਹੋਏ ਸੀਗੇ। ਤਾਂ ਆਪਾਂ ਇਸ ਕਰਕੇ ਇਸ ਚੀਜ਼ ਨੂੰ ਨਹੀਂ ਮੰਨ ਸਕਦੇ ਵੀ ਇਸ 'ਚ ਦਿਲਜੀਤ ਦਾ ਵੀ ਕੋਈ ਗਲਤੀ ਹੈਗੀ। ਆਪਾਂ ਦਿਲਜੀਤ ਨਾਲ ਖੜੇ ਹਾਂ।
ਜੇ ਆਪਾਂ ਦੇਖਿਆ ਜਾਵੇ ਕਿ ਅਕਸਰ ਜਿਹੜੇ ਸਿੰਗਰ ਹੁੰਦੇ ਆ, ਸਿੰਗਰ ਦੀ ਆਪਸ ਦੇ ਵਿੱਚ ਇੱਕ ਮਿਲਦੀ ਹੈ, ਸੁਰ ਮਿਲਦੀ ਹੈ, ਤਾਂ ਚਾਹੇ ਮੀਕਾ ਹੋਣ ਤਾਂ ਬੀ ਪ੍ਰੈਂਕ ਹੋਣ, ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਕਿਉਂ ਨੈਗੇਟਿਵ ਕਮੈਂਟ ਕਰ ਰਹੇ ਨੇ?
ਦੇਖੋ ਜੀ, ਹਰ ਕੋਈ ਇੱਕ ਦੂਜੇ ਦੀ ਸਕਸੈਸ ਤੋਂ ਜਲਦਾ ਹੈ।
ਆਪਾਂ ਤਾਂ ਇਹ ਮੰਨਦੇ ਆ, ਜਿਹੜੀ ਆਪਣੀ ਵਿਚਾਰ ਹੈਗੇ, ਆਪਣੀ ਸੋਚ ਹੈਗੀ ਆ, ਉਹ ਇਹੀ ਕਹਿੰਦੀ ਹੈ ਵੀ ਆਪਸ ਦੇ ਵਿੱਚ ਸਕਸੈਸ ਨੂੰ ਦੇਖਦੇ ਹੋਏ ਵੀ ਹੁਣ ਅੱਜ ਦੀ ਡੇਟ 'ਚ ਦਿਲਜੀਤ ਨੇ ਇੰਨਾ ਦੇਸ਼ ਦਾ ਨਾਮ ਜਿਵੇਂ ਰੌਸ਼ਨ ਕਰਿਆ, ਉਹ ਕਿੱਥੋਂ ਦੀ ਉੱਠ ਕੇ ਕਿੱਥੇ ਪਹੁੰਚਿਆ ਆਪਣਾ ਆਪ ਨੂੰ ਆਪਣੀ ਮਿਹਨਤ ਦੇ ਨਾਲ। ਇਸ ਕਰਕੇ ਹਰ ਕੋਈ ਆਪਣੇ ਆਪਣੇ ਵਿਚਾਰ ਰੱਖਦਾ ਜੀ।
ਅੱਛਾ, ਇਸ ਚੀਜ਼ ਨੂੰ ਲੈ ਕੇ ਨੀਰੂ ਬਾਜਵਾ ਵੀ ਫਿਲਮ ਦੇ ਵਿੱਚ ਨੇ, ਤਾਂ ਉਹਨਾਂ ਨੇ ਵੀ ਜਿਹੜੇ ਉਹਨਾਂ ਦੇ ਸਰਦਾਰ ਜੀ 3 ਦੇ ਨੇ ਸਟੇਟਸ ਨੇ ਜਾਂ ਹੋਰ ਚੀਜ਼ ਪਾਈਆਂ ਸੀ, ਉਹ ਵੀ ਡਿਲੀਟ ਕਰ ਦਿੱਤੀਆਂ ਗਈਆਂ, ਕਿਉਂਕਿ ਜਦ ਕਿ ਉਹ ਵੀ ਫਿਲਮ ਦਾ ਇੱਕ ਹਿੱਸਾ ਨੇ।
ਦੇਖੋ ਜੀ, ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੈ, ਇਸ ਕਰਕੇ ਆਪਾਂ ਤਾਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਵੀ ਨੀਰੂ ਬਾਜਵਾ ਜੀ ਨੇ ਕੀ ਕਰਿਆ ਕੀ ਨਹੀਂ, ਪਰ ਆਪਾਂ ਇਹ ਮੰਨਦੇ ਹਾਂ ਵੀ ਇਸ ਸਾਰੀ ਕੰਟਰੋਵਰਸੀ ਦੇ ਵਿੱਚ ਦਿਲਜੀਤ ਦਾ ਕੀ ਕਸੂਰ, ਆਪਾਂ ਨਹੀਂ ਸਮਝਦੇ ਵੀ ਕੋਈ ਕਸੂਰ ਹੈਗਾ ਉਹਦਾ ਦਿਲਜੀਤ ਦਾ।
ਤੁਸੀਂ ਚਾਹੁੰਦੇ ਹੋ ਕਿ ਜਿਹੜੀ ਆ ਫਿਲਮ ਉਹ ਰਿਲੀਜ਼ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਆਪਾਂ ਤਾਂ ਆਪ ਚਾਹੁੰਦੇ ਹਾਂ ਜੀ ਵੀ ਇਹ ਹਿੰਦੁਸਤਾਨ 'ਚ ਰਿਲੀਜ਼ ਹੋਵੇ, ਤੇ ਕਿਉਂਕਿ ਇਹ ਪਰਿਵਾਰਕ ਫਿਲਮ ਹੈ, ਇੱਕ ਕਾਮੇਡੀ ਫਿਲਮ ਹੈ, ਜਿਸ ਨੂੰ ਦੇਖ ਕੇ ਇੱਕ ਜਿਵੇਂ ਆਵਾਜ਼ ਦੇ ਡੇਟ ਦੇ ਵਿੱਚ ਜੇ ਦੇਖੀਏ ਅੱਜ ਕੱਲ੍ਹ ਹਰ ਇਨਸਾਨ ਸਟ੍ਰੈਸ ਦੇ ਵਿੱਚ ਚੱਲ ਰਿਹਾ, ਤਾਂ ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਪਿਕਚਰ ਹੈਗੀ ਇੱਕ ਸਟ੍ਰੈਸ ਨੂੰ ਰਿਲੀਫ ਦੇਣ ਵਾਲੀ।
ਪਾਸੇ ਨਾਗਰਿਕਤਾ ਕੈਂਸਲ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਦੇਖੋ, ਇਹ ਤਾਂ ਬੇਫਜ਼ੂਲ ਗੱਲ ਹੈ ਜੀ ਨਾਗਰਿਕਤਾ ਕੈਂਸਲ ਕਰਨ ਦੀ। ਜਦ ਦਿਲਜੀਤ ਐਡਾ ਵੱਡਾ ਸਟਾਰ ਹੋ ਕੇ ਤੁਹਾਡੀ ਦੇਖੋ ਸੇਵਾ ਵੀ ਪੂਰੀ ਕਰਦੇ ਆ ਜੀ, ਉਹ ਕਿੰਨੀ ਸੇਵਾ ਉਹ ਕਰਦੇ ਆ, ਤਾਂ ਹੁਣ ਅੱਜ ਉਹ ਗੱਦਾਰ ਹੋ ਗਿਆ ਜੀ। ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕਰੋ ਨਾ, ਇਹ ਪਿਕਚਰ ਕਦ ਬਣੀ? ਪਹਿਲਗਾਮ 'ਚ ਜਦ ਅਟੈਕ ਹੋਇਆ ਸੀਗਾ, ਇਹ ਪਿਕਚਰ ਉਸ ਤੋਂ ਪਹਿਲਾਂ ਹੀ ਸਭ ਕੁਝ ਕਾਸਟਿੰਗ ਕੋਸਟ ਸਭ ਕੁਝ ਹਾਇਰ ਹੋ ਚੁੱਕਿਆ ਸੀਗਾ। ਇਹ ਪਿਕਚਰ ਉਸ ਤੋਂ ਪਹਿਲਾਂ ਹੀ ਸਾਰਾ ਕੁਝ ਬਣ ਚੁੱਕੀ ਸੀਗੀ ਤੁਹਾਡੀ। ਤਾਂ ਹੁਣ ਇਸ ਕਰਕੇ ਇਹ ਕਹਿਣਾ ਵੀ ਉਸਨੇ ਪਾਕਿਸਤਾਨੀ ਅਦਾਕਾਰ ਨੂੰ ਨਾਲ ਲੈ ਕੇ ਕੰਮ ਕਰਿਆ, ਇਹ ਤਾਂ ਆਪਾਂ ਨਹੀਂ ਸਮਝਦੇ ਵੀ ਇਹ ਚੰਗੀ ਗੱਲ ਹੈਗੀ ਕੋਈ।
ਤਾਂ ਬਿਲਕੁਲ ਜਿਹੜੇ ਲੋਕ ਨੇ ਵੱਖ-ਵੱਖ ਆਪਣੀ ਰਾਏ ਦੇ ਰਹੇ ਨੇ, ਤਾਂ ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਰਾਜੀਵ ਹੈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਸਰਦਾਰ ਜੀ 3 ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਜਿਹੜਾ ਹੈਗਾ ਉਹ ਚੱਲ ਰਿਹਾ, ਤਾਂ ਦਲਜੀਤ ਦੀ ਨਾਗਰਿਕਤਾ ਕੈਂਸਲ ਕਰਨ ਦੇ ਵੀ ਜਿਹੜੇ ਲੋਕ ਕਹੇ ਜਾ ਰਹੇ ਆ, ਉਹਦੇ ਹੇਟਰਸ ਨੇ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਵਿਰੋਧ ਕੀਤਾ ਜਾ ਰਿਹਾ, ਤਾਂ ਕਿਵੇਂ ਦੇਖਦੇ ਹੋ?
ਇਹ ਬੜੀ ਗਲਤ ਗੱਲ ਹੈ ਜੀ। ਦੇਖੋ ਕਿ ਮਤਲਬ ਕਿ ਇੱਕ ਸਿੰਗਰ, ਉਹ ਸਿੰਗਰ ਜਿਹੜਾ ਕਿ ਦੇਸ਼ ਭਰ ਦਾ ਨਾਮ ਪੂਰੇ ਵਰਲਡ ਦੇ ਵਿੱਚ ਕਮਾ ਕੇ ਦਿੰਦਾ ਹੈ, ਇੱਕ ਮਤਲਬ ਕਿ ਮਿਸਾਲ ਕਾਇਮ ਕਰਦਾ ਹੈ ਕਿ ਉਹ ਐਸੀ ਜਗ੍ਹਾ ਸਟੇਜ ਤੇ ਜਾ ਕੇ ਪਰਫਾਰਮ ਕਰਦਾ ਹੈ ਜਿੱਥੇ ਕਿ ਅੱਜ ਤੱਕ ਕੋਈ ਵੀ Punjabi ਸਿੰਗਰ ਨਹੀਂ ਪਹੁੰਚ ਪਾਇਆ, ਔਰ ਉਹ ਦੇਸ਼ ਦੇ ਉੱਤੇ ਮਾਣ ਹੈ, ਤਾਂ ਉਸ ਟਾਈਮ ਕਿਹਾ ਜਾਂਦਾ ਕਿ ਇਹ ਪੰਜਾਬ ਦਾ ਪੁੱਤ ਹੈ, ਇਹਨੇ ਸਾਡਾ ਨਾਮ ਪੂਰੇ ਦੇਸ਼ ਦੇ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਹੈ। ਤੇ ਅੱਜ ਉਸੀ ਇਨਸਾਨ ਦੀ ਤੁਸੀਂ ਕਹਿ ਰਹੇ ਹੋ ਕਿ ਨਾਗਰਿਕਤਾ ਖਤਮ ਕਰ ਦਿਓ, ਤਾਂ ਮੈਂ ਤਾਂ ਇਸ ਨੂੰ ਕਿਸੇ ਤਰ੍ਹਾਂ ਜਾਇਜ਼ ਨਹੀਂ ਸਮਝਦਾ।
ਬਾਈ ਜੀ, ਕਿਸ ਤਰ੍ਹਾਂ ਦੇਖ ਲਓ, ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਪਹਿਲਾਂ ਹੋਈ ਹੈ, ਪਰ ਖਾਸ ਤੌਰ ਤੇ ਇੱਕ ਗੱਲ ਜਿਹੜੀ ਇਹ ਦੇਖਣ ਨੂੰ ਮਿਲ ਰਹੀ ਹੈ, ਤਾਂ ਚਾਹੇ ਉਹਦੇ ਖੁਦ ਜਿਹੜੇ ਮਿਊਜ਼ਿਕ ਦੇ ਨਾਲ ਸੰਬੰਧ ਰੱਖਦੇ, ਚਾਹੇ ਉਹ ਮੀਕਾ ਹੋਵੇ, ਬੀ ਪ੍ਰੈਂਕ ਹੋਵੇ, ਤਾਂ ਹੋਰ ਬਹੁਤ ਸਾਰੇ ਕਲਾਕਾਰ ਨੇ, ਉਹ ਵੀ ਜਿਹੜਾ ਵਿਰੋਧ ਕਰ ਰਹੇ ਨੇ ਇਸ ਚੀਜ਼ ਦਾ।
ਪੋਲਿਟਿਕਸ ਹੈ ਭਾਜੀ, ਟੋਟਲ ਰਾਜਨੀਤੀ ਹੈ ਜੀ।
ਕੰਪੀਟੀਸ਼ਨ ਹੈ ਸਰ। ਦੇਖੋ ਕਿ ਇਹ ਜਿਹੜੀ ਫੀਲਡ ਹੈ, ਇਹ ਫੀਲਡ ਬਾਲੀਵੁੱਡ ਹੋ ਗਿਆ ਜਾਂ ਪੋਲੀਵੁੱਡ ਹੋ ਗਿਆ, ਜੋ ਵੀ ਹੈ, Punjabi ਫਿਲਮ ਅਦਾਕਾਰ ਨੇ ਜਾਂ ਸਿੰਗਰ ਨੇ, ਟੋਟਲ ਰਾਜਨੀਤੀ ਚੱਲਦੀ ਹੈ। ਕਿਸੇ ਦੀ ਫੈਨ ਫੋਲੋਇੰਗ ਜ਼ਿਆਦਾ ਹੈ, ਕਿਸੇ ਦੀ ਫੈਨ ਫੋਲੋਇੰਗ ਘੱਟ ਹੈ। ਆਪਣੀ ਫੈਨ ਫੋਲੋਇੰਗ ਵਧਾਉਣ ਲਈ ਜਾਂ ਆਪਣੀ TRP ਨੂੰ ਵਧਾਉਣ ਲਈ ਉਹ ਕਮੈਂਟ ਕਰਦੇ ਨੇ, ਠੀਕ ਹੈ। ਤੇ ਅੱਜ ਕੀ ਡੇਟ ਕੇ ਅੰਦਰ ਤੁਸੀਂ ਦੇਖੋ, ਯੂਥ ਜਿੰਨਾ ਵੀ ਹੈ, ਉਹਦੀ ਫੈਨ ਫੋਲੋਇੰਗ ਜਿਹੜੀ ਹੈ ਦਲਜੀਤ ਦੇ ਨਾਲ ਹੈ। ਅੱਜ ਦਲਜੀਤ ਦਾ ਕਿਤੇ ਵੀ ਕਨਸਰਟ ਹੋਵੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਯੂਥ ਪਹੁੰਚਦਾ, ਉਹਨੂੰ ਐਪਰੀਸ਼ੀਏਟ ਕਰਿਆ ਜਾਂਦਾ। ਤੇ ਅੱਜ ਉਹੀ ਲੋਕ ਜਿਹੜੇ ਕਿ ਉਸ ਤੋਂ ਪਹਿਲਾਂ ਜਿਹੜੇ ਮਾਰਕੀਟ ਦੇ ਵਿੱਚ ਚੱਲ ਰਹੇ ਸੀਗੇ, ਜਿਹੜੇ ਜਿਹੜੇ ਸਿੰਗਰ, ਜਿਹੜੇ ਵੱਡੇ ਵੱਡੇ ਸਿੰਗਰ ਮਾਰਕੀਟ ਦੇ ਵਿੱਚ ਸੀਗੇ, ਅੱਜ Daljit Dosanjh ਨੇ ਸਾਰਿਆਂ ਨੂੰ ਠੰਡੇ ਕਰਤੇ। ਆਪਣਾ ਸਿੱਧੂ ਮੂਸੇਵਾਲਾ ਜੀ, ਅੱਜ ਮਰਨ ਤੋਂ ਬਾਅਦ ਹੀ ਉਸ ਬੰਦੇ ਦਾ ਨਾਮ ਲਿਆ ਜਾਂਦਾ। ਕਿਉਂ? ਹਰ ਇਨਸਾਨ ਆਪਣਾ ਟੈਲੈਂਟ ਲੈ ਕੇ ਚੱਲਦਾ ਹੈ। Daljit Dosanjh 'ਚ ਜਿਹੜਾ ਟੈਲੈਂਟ ਹੈ, ਉਹ ਹਰ ਇੱਕ ਮਤਲਬ ਕਿ ਇੱਕ ਕੰਪੀਟੀਸ਼ਨ ਹੈ, ਕੰਪੀਟੀਸ਼ਨ ਦੇਖਦੇ ਹੋਏ।
ਅੱਛਾ, ਮਤਲਬ ਤੁਸੀਂ ਸਮਝਦੇ ਹੋ ਕਿ ਆਪਸ ਦੇ ਵਿੱਚ ਕੰਪੀਟੀਸ਼ਨ ਕਰਕੇ ਜਿਹੜੀ ਹੈ ਵਿਰੋਧਤਾ ਚੱਲ ਰਹੀ ਹੈ।
ਬਿਲਕੁਲ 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 ਜੀ। ਇਹ ਇੱਕ ਸਿਰਫ ਰਾਜਨੀਤੀ ਹੈ ਕਿ ਉਹਦੇ ਉੱਤੇ ਐਲੀਗੇਸ਼ਨ ਲਾ ਦਿਓ ਕਿ ਹਾਂਜੀ Daljit Dosanjh ਨੇ ਗੱਦਾਰੀ ਕੀਤੀ, Daljit Dosanjh ਨੇ ਬੰਦਾ ਰੱਖ ਲਿਆ, Daljit Dosanjh ਨੇ ਹਿਨਾ ਨੂੰ ਪਾਕਿਸਤਾਨੀ ਐਕਟਰ। ਪਾਕਿਸਤਾਨ ਦੇ ਤਾਂ ਮੁਹੰਮਦ ਰਫੀ ਵੀ ਸੀਗੇ ਜੀ, ਪਾਕਿਸਤਾਨ ਦੇ ਨੁਸਰਤ ਫਤਿਹ ਅਲੀ ਖਾਨ ਵੀ ਸੀਗੇ, ਜਿਨ੍ਹਾਂ ਦਾ ਨਾਮ ਅੱਜ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਨਾਮ ਲਿਆ ਜਾਂਦਾ। ਅੱਜ ਉਹਨਾਂ ਦੇ ਗਾਣੇ ਸੁਣਦੇ ਆਪਾਂ ਵੀ ਸੁਣਦੇ, ਆਪਾਂ ਨੂੰ ਵੀ ਚੰਗੇ ਲੱਗਦੇ। ਮੁਹੰਮਦ ਰਫੀ ਜੀ, ਜਿਨ੍ਹਾਂ ਨੂੰ ਮਤਲਬ ਗਾਇਕੀ ਦਾ ਸਰਤਾਜ ਕਿਹਾ ਜਾਂਦਾ, ਉਹ ਵੀ ਪਾਕਿਸਤਾਨੀ ਸੀਗੇ।
ਅੱਛਾ, ਇੱਕ ਪਾਸੇ ਦੇਖਿਆ ਜਾਵੇ ਤਾਂ bjp ਨੂੰ ਲੈ ਕੇ ਇਸ ਚੀਜ਼ ਨੂੰ ਬਹੁਤ ਦੇਖਿਆ ਜਾ ਰਿਹਾ ਕਿ bjp ਦੇ ਸਪੋਕਸਪਰਸਨ ਨੇ ਜਿਹੜੇ, ਉਹਨਾਂ ਨੇ ਵੀ ਦਲਜੀਤ ਦੇ ਹੱਕ ਦੇ ਵਿੱਚ ਬੋਲਿਆ, ਤਾਂ ਕਹਿੰਦੇ bjp ਵਾਲਿਆਂ ਦਾ ਕੁੱਤਾ ਹੈ ਦਲਜੀਤ ਸਿੰਘ, ਕਿਉਂਕਿ ਲਗਾਤਾਰ ਇਸ ਚੀਜ਼ ਨੂੰ ਲੈ ਕੇ Daljit Dosanjh ਨੂੰ ਲਗਾਤਾਰ ਮੈਸੇਜ ਤੇ ਮੈਸੇਜ, ਗਲਤ ਕਮੈਂਟ ਜਿਹੜੇ ਨੇ ਉਹ ਬਹੁਤ ਚੱਲ ਰਹੇ ਆ। ਤਾਂ ਇਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ? Daljit Dosanjh ਨੂੰ ਅੱਜ ਕਿਹਾ ਜਾਂਦਾ ਹੈ ਕਿ ਉਹ bjp ਦਾ ਕੁੱਤਾ, ਤੁਹਾਡਾ ਕਹਿਣਾ ਇਹੀ ਹੈ ਜੀ। ਤੇ ਜਦ Daljit Dosanjh ਨੇ ਕਿਸਾਨ ਸੰਘਰਸ਼ ਦੇ ਵਿੱਚ 1 ਕਰੋੜ 20 ਲੱਖ ਰੁਪਇਆ ਆਪਣੀ ਮਿਹਨਤ ਦਾ ਦਾਨ ਕੀਤਾ ਸੀਗਾ, ਉਸ ਟਾਈਮ ਤਾਂ ਉਹਨੂੰ ਕਿਹਾ ਜਾਂਦਾ ਪੰਜਾਬ ਦਾ ਪੁੱਤ ਹੈ। ਉਸ ਟਾਈਮ ਤਾਂ ਪੰਜਾਬ ਦਾ ਪੁੱਤ ਹੈ। ਜੋ ਉਹਨੇ ਵਰਲਡ ਦੇ ਵਿੱਚ ਜਾ ਕੇ ਆਪਦਾ ਨਾਮ ਕਮਾਇਆ, ਪੰਜਾਬ ਦੇ ਨਾਮ ਨੂੰ ਰੌਸ਼ਨ ਕੀਤਾ, ਉਸ ਟਾਈਮ ਪ੍ਰਧਾਨ ਮੰਤਰੀ narendra modi ਜੀ ਨੇ ਉਹਨਾਂ ਨੂੰ ਬੁਲਾ ਕੇ ਐਪਰੀਸ਼ੀਏਟ ਕੀਤਾ, ਤਾਂ ਇਸ ਗੱਲ ਨੂੰ ਚੱਕ ਤੁਸੀਂ ਕਹਿੰਦੇ ਉਹਦਾ ਕੁੱਤਾ ਜੀ। ਇਹ ਕਿੱਥੇ ਦੀ, ਇਹ ਕੀ ਹੈ? ਇਹ ਰਾਜਨੀਤੀ ਹੈ, ਹੋਰ ਕੀ ਹੈ? ਇੱਕ ਬੰਦਾ ਜਿਹੜਾ ਕਿ ਦੇਸ਼ ਦੇ ਇੱਕ ਪੈਰਲਲ ਹੁੰਦੇ ਸਾਰੇ ਅਦਾਕਾਰ ਨੇ, ਇਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। Daljit Dosanjh ਕੋਈ ਰਾਜਨੀਤੀ ਨਹੀਂ ਕਰ ਰਿਹਾ, Daljit Dosanjh ਆਪਣੀ ਅਦਾਕਾਰੀ ਕਰ ਰਿਹਾ। ਉਹ ਫਿਲਮ ਦੇ ਵਿੱਚ ਇੱਕ ਅਦਾਕਾਰ ਹੈ, ਉਹ ਆਪਣੀ ਪਰਫਾਰਮੈਂਸ ਦੇ ਰਿਹਾ। ਉਹਨੂੰ ਪਾਕਿਸਤਾਨੀ ਜਾਂ ਹਿੰਦੁਸਤਾਨੀ ਤੋਂ ਉਹਨੂੰ ਕੋਈ ਮਤਲਬ ਨਹੀਂ ਹੈਗਾ, ਉਹਨੂੰ ਅਦਾਕਾਰਾ ਤੋਂ ਮਤਲਬ ਹੈ। ਉਹਨੇ ਅਦਾਕਾਰ ਨਾਲ ਆਪਣੀ ਐਕਟਿੰਗ ਨੂੰ, ਆਪਣੀ ਪਰਫਾਰਮੈਂਸ ਨੂੰ ਦੇਣਾ ਫਿਲਮ ਦੀ ਭਲਾਈ ਲਈ, ਫਿਲਮ ਦੇ ਬਜਟ ਲਈ, ਫਿਲਮ ਦੀ ਅੱਗੇ ਅੱਛੀ ਅਰਨਿੰਗ ਦੇ ਲਈ। ਇਸ ਚੀਜ਼ ਨੂੰ ਦੇਖਦੇ ਹੋ ਤੁਸੀਂ ਉਸ ਦੇ ਉੱਤੇ ਐਲੀਗੇਸ਼ਨ ਲਗਾਓ ਜੀ, ਉਹ ਅਗਰ ਪਾਕਿਸਤਾਨੀ ਲੈ ਲਈ ਜੀ, ਪਾਕਿਸਤਾਨੀ ਉਹਨੇ ਥੋੜ੍ਹੀ ਲਿੱਤੀ ਹੈ, ਉਹ ਤਾਂ ਡਾਇਰੈਕਟਰ ਹੀ ਹੈ।
ਕੀ ਸਮਝਦੇ ਹੋ ਕਿ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣੀ ਚਾਹੀਦੀ ਹੈ?
ਬਿਲਕੁਲ ਰਿਲੀਜ਼ ਹੋਣੀ ਚਾਹੀਦੀ ਹੈ ਜੀ। ਇੱਕ ਐਂਟਰਟੇਨਮੈਂਟ ਦਾ ਜਰੀਆ ਹੈ। ਇੱਕ ਸਾਡੇ ਮਤਲਬ ਫਿਲਮਾਂ ਜਿਹੜੀਆਂ ਹੁੰਦੀਆਂ ਨੇ, ਉਹ ਸਾਡੇ ਸੋਸ਼ਲ ਦਾਇਰੇ ਨੂੰ, ਸਾਡੇ ਸਮਾਜ ਨੂੰ ਇੱਕ ਨਵੀਂ ਸਿੱਖਿਆ ਦਿੰਦੀ ਹੈ, ਇੱਕ ਨਵੀਂ ਮਤਲਬ ਟੈਕਨੋਲੋਜੀ ਆਉਂਦੀ ਹੈ, ਨਵੀਂ ਸੋਚ ਆਉਂਦੀ ਹੈ। ਉਸ ਨੂੰ ਆਪਾਂ ਕਿਵੇਂ ਖਤਮ ਕਰ ਸਕਦੇ? ਫਿਲਮ ਬਿਲਕੁਲ ਰਿਲੀਜ਼ ਹੋਣੀ, ਜਿਨ੍ਹਾਂ ਦਾ ਪੈਸਾ ਲੱਗਿਆ ਉਹਨਾਂ ਬੰਦਿਆਂ ਦਾ। ਤੁਸੀਂ ਦੇਖੋ ਅੱਜ ਇਸ ਟਾਈਮ ਇਹ ਮੇਰੇ ਖਿਆਲ 'ਚ ਪਾਕਿਸਤਾਨ ਜਾਂ ਕਿਤੇ ਕੈਨੇਡਾ ਵਗੈਰਾ ਵਿੱਚ ਰਿਲੀਜ਼ ਹੋ ਚੁੱਕੀ ਹੈ, ਬੜਾ ਅੱਛਾ ਬਜਟ ਕਮਾਇਆ ਇਸ ਫਿਲਮ ਨੇ।
ਜੇ ਕੁਝ ਅੱਛਾ ਹੈਗਾ ਤਾਂ ਹੀ ਚੱਲ ਰਹੀ ਹੈ।
ਦੇਖਿਆ ਜਾਵੇ ਤਾਂ ਅੱਜ ਵੀ ਨੁਸਰਤ ਫਤਿਹ ਅਲੀ ਖਾਨ ਦੇ ਗਾਣੇ ਨੇ ਜਾਂ ਹੋਰ Punjabi ਗਾਣੇ ਜਿਹੜੇ ਪਾਕਿਸਤਾਨੀ ਨੇ, ਅੱਜ ਵੀ ਸੁਣਦੇ ਆ ਇਸ ਚੀਜ਼।
ਸਰਤਾਜ ਨੇ ਜੀ, ਸਰਤਾਜ ਨੇ, ਉਹ ਸਿੰਗਿੰਗ ਦੇ ਰਾਜੇ ਨੇ, ਮੁਹੰਮਦ ਰਫੀ ਸਾਹਿਬ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਇਹ ਤੁਸੀਂ ਇਹਨਾਂ ਦਾ ਮਤਲਬ ਕੋਈ ਮੁਕਾਬਲਾ ਹੀ ਨਹੀਂ ਹੈ ਜੀ। ਕੀ ਉਹ ਪਾਕਿਸਤਾਨੀ ਨਹੀਂ ਸੀਗੇ? ਮੈਂ ਫਿਰ ਤੁਹਾਨੂੰ ਗੱਲ ਰਿਪੀਟ ਕਰਦਾ, ਕੀ ਉਹ ਪਾਕਿਸਤਾਨੀ ਨਹੀਂ ਸੀਗੇ? ਕੀ ਆਪਾਂ ਉਹਨਾਂ ਨੂੰ ਸੁਣਦੇ ਨਹੀਂ ਹੈਗੇ? ਕੀ ਉਹ ਆਪਾਂ ਅੱਜ ਉਹਨਾਂ ਦੀ ਮਤਲਬ ਗਾਇਕੀ ਦੀ ਕਦਰ ਨਹੀਂ ਕਰਦੇ ਹੈਗੇ?
ਮਤਲਬ ਕਿ ਤੁਸੀਂ ਸਮਝਦੇ ਹੋ ਕਿ ਜਿਹੜਾ ਇਹ ਸਾਰਾ ਕੁਝ ਹੈਗਾ, ਇਹ ਕੰਪੀਟੀਸ਼ਨ, ਯਾਨੀ ਕਿ ਮਕਸਦ ਪਿੱਛੇ ਕੁਝ ਹੋਰ ਹੈ, ਯਾਨੀ ਕਿ ਹਾਨੀਆ ਅਮੀਰ ਨੂੰ ਲੈ ਕੇ ਜ਼ਿਆਦਾ ਜ਼ਿਆਦਾ ਮੇਨ ਨਹੀਂ ਹੈ ਇਹ।
ਸਰ, ਹਾਨੀਆ ਅਮੀਰ ਨੂੰ ਲੈ ਕੇ ਆਏ ਜੀ, ਕੁਝ ਨਹੀਂ ਹੈਗੀ, ਇੱਕ ਸਿਰਫ ਕੰਟਰੋਵਰਸੀ ਹੈ, ਠੀਕ ਹੈ ਜੀ। ਇੱਕ ਚੀਜ਼ ਹੋ ਗਈ ਕਿ ਹਾਂਜੀ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਜੰਗ ਛਿੜ ਗਈ ਹੈ, ਉਸ ਤੋਂ ਬਾਅਦ ਉਸਨੇ ਕੁਝ ਮਤਲਬ ਕਿ ਕੁਝ ਲਿਖਤਿਆ ਜਾਂ ਕੁਝ ਹੈ ਕਿ ਇੱਦਾਂ, ਤਾਂ ਉਸ 'ਚ Daljit Dosanjh ਦਾ ਕੁਝ ਨਹੀਂ ਹੈ, ਤਾਂ ਉਹਦੀ ਆਪਣੀ ਇੱਕ ਸੋਚ ਹੈ, ਐਜ਼ ਏ ਪਾਕਿਸਤਾਨੀ ਉਹਨੇ ਲਿਖ ਦਿਆ।
ਬਾਈ ਜੀ, ਸਰਦਾਰ ਜੀ 3 ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈਗਾ, ਕਿਵੇਂ ਦੇਖਦੇ ਹੋ ਕਿ ਫਿਲਮ ਨੂੰ ਲੈ ਕੇ?
Daljit Dosanjh ਦੀ ਜੋ ਫਿਲਮ ਸੀਗੀ ਉਹ ਰਿਲੀਜ਼ ਹੋਣੀ ਚਾਹੀਦੀ ਹੈਗੀ ਹੈ।
ਬਿਲਕੁਲ, ਇਹ ਜਿਹੜੇ ਲੋਕ ਸੀਗੇ, ਲੋਕਾਂ ਦੇ ਵੱਲੋਂ ਵੱਖ-ਵੱਖ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਜਾ ਰਹੇ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀ ਸਰਦਾਰ ਜੀ 3 ਫਿਲਮ ਹੈ, ਉਹ ਪਹਿਲਾਂ ਤੋਂ ਹੀ ਡਾਇਰੈਕਟ ਹੋਈ ਸੀ, ਪਹਿਲਾਂ ਤੋਂ ਬਣੀ ਹੋਈ ਸੀ। ਜਿਹੜੇ ਜੰਗ ਦੇ ਹਾਲਾਤ ਨੇ ਉਹ ਬਾਅਦ ਦੇ ਵਿੱਚ ਹੋਏ ਨੇ, ਪਰ ਲਗਾਤਾਰ ਦਲਜੀਤ ਨੂੰ ਗਲਤ ਕਮੈਂਟ ਕੀਤੇ ਜਾ ਰਹੇ ਆ, bjp ਦੇ ਨਾਲ ਜੋੜਿਆ ਜਾ ਰਿਹਾ ਜਾਂ ਹੋਰ ਕਿਹਾ ਜਾ ਰਿਹਾ ਕਿ ਅਗਰ ਜੇ ਫਿਲਮ ਰਿਲੀਜ਼ ਹੁੰਦੀ ਹੈ ਤਾਂ ਇਹਦੀ ਨਾਗਰਿਕਤਾ ਜਿਹੜੀ ਹੈ ਉਹ ਕੈਂਸਲ ਕਰ ਦੇਣੀ ਚਾਹੀਦੀ ਹੈ, ਕਿਉਂਕਿ ਵੱਖ-ਵੱਖ ਲੋਕਾਂ ਨੇ ਜਿਵੇਂ ਵਿਚਾਰ ਦੱਸੇ ਗਏ, ਤਾਂ ਇਸ ਚੀਜ਼ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ ਕਿ ਜਿਹੜੀ ਫਿਲਮ ਹੈ ਉਹ ਰਿਲੀਜ਼ ਹੁੰਦੀ ਹੈ ਜਾਂ ਨਹੀਂ ਹੁੰਦੀ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।